ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ, ਪ੍ਰਧਾਨ ਟ੍ਰਾਇੰਗਲ ਪਾਰਟੀ ਪੰਜਾਬ, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ ਅਤੇ ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ ਪੰਜਾਬ ਦੇ ਲੋਕਾਂ ਦੇ ਬਾਰੇ ਦੇ ਵਿੱਚ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਵਿੱਚ ਕਿਹੋ ਜਿਹੀ ਸਰਕਾਰ ਚਾਹੀਦੀ ਹੈ ਜਿਹੜੀ ਕਿ ਪੰਜਾਬ ਦੇ ਲੋਕਾਂ ਦੀ ਮਨਪਸੰਦ ਹੋਵੇ, ਕਿਉਂਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਮੁੱਦੇ ਹਨ, ਸਮੱਸਿਆਵਾਂ ਹਨ, ਜਿਹੜੀਆਂ ਕਿ ਪੰਜਾਬ ਦੀਆਂ ਲੋਕਲ ਪਾਰਟੀਆਂ ਜਿਵੇਂ ਕਿ shiromaniakalidal ਬਾਦਲ, akalidal ਅੰਮ੍ਰਿਤਸਰ, ਨਵੀਂ ਬਣੀ ਪਾਰਟੀ ਅੰਮ੍ਰਿਤਪਾਲ ਸਿੰਘ ਦੀ, ਅੱਗੇ ਗੱਲ ਕਰਦੇ ਹਾਂ ਦਲ ਖਾਲਸਾ, ਹੋਰ ਵੀ ਬਹੁਤ ਸਾਰੀਆਂ ਪਾਰਟੀਆਂ ਹਨ। ਇਹਨਾਂ ਤੋਂ ਇਲਾਵਾ ਨੈਸ਼ਨਲ ਪਾਰਟੀਆਂ ਹਨ ਜਿਵੇਂ ਕਿ aamaadmiparty, Congress party, Bharat Janata party. ਪੰਜਾਬ ਦੇ ਲੋਕਾਂ ਨੂੰ ਮਨਪਸੰਦ ਸਰਕਾਰ ਕਿਹੋ ਜਿਹੀ ਚਾਹੀਦੀ ਹੈ? ਕਿਉਂਕਿ ਮੈਂ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਪ੍ਰਧਾਨ ਹੋਣ ਦੇ ਨਾਤੇ ਕਿਉਂਕਿ ਸਿੱਧੀ ਤੇ ਸਪਸ਼ਟ ਹੀ ਗੱਲ ਕਰਾਂਗਾ। ਅੱਜ ਪੰਜਾਬ ਦੇ ਵਿੱਚ ਜਿੰਨੀਆਂ ਵੀ ਪਾਰਟੀਆਂ ਹਨ, ਘਮਸਾਨ ਮੱਚਿਆ ਹੋਇਆ ਹੈਗਾ। 2027 ਦੇ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਹਨ ਤੇ ਤੁਸੀਂ ਆਪ ਹੀ ਹਿਸਾਬ ਲਾ ਲਓ, ਅੰਦਾਜ਼ਾ ਲਾ ਲਓ, ਪੰਜਾਬ ਦੇ ਵਿੱਚ ਸਾਰੀਆਂ ਪਾਰਟੀਆਂ ਆਪਣੇ ਆਪਣੇ ਹਿਸਾਬ ਨਾਲ ਕਿਸ ਤਰ੍ਹਾਂ ਪੰਜਾਬ ਦੇ ਵਿੱਚ ਜਿਹੜਾ ਕਿ ਜੋੜ ਤੋੜ ਆਪਸ ਦੇ ਵਿੱਚ ਲੜ ਰਹੀਆਂ ਹਨ, ਝਗੜ ਰਹੀਆਂ ਹਨ, ਇੱਕ ਦੂਜੇ 'ਤੇ ਦੂਸ਼ਣਬਾਜ਼ੀ ਲਾ ਰਹੀਆਂ ਹਨ। ਚਲੋ ਆਪਾਂ ਹੁਣ ਮੇਨ ਮੁੱਦੇ 'ਤੇ ਆਉਂਦੇ ਹਾਂ, ਕਿਉਂਕਿ ਟ੍ਰਾਇੰਗਲ ਪਾਰਟੀ ਆਫ ਪੰਜਾਬ ਦਾ ਕਹਿਣਾ ਹੈ ਕਿਉਂਕਿ ਆਪਾਂ ਸਿਸਟਮ ਬਦਲਣਾ ਹੈਗਾ, ਕਿਉਂਕਿ ਜੇ ਥੋੜ੍ਹੀਆਂ ਬਹੁਤੀਆਂ ਮੰਗਾਂ ਮੰਨ ਵੀ ਲਈਆਂ ਜਾਣ ਜਿਹੜੀਆਂ ਹੋਰ ਪਾਰਟੀਆਂ, ਫਿਰ ਵੀ ਜਾਣੇ ਕਿ ਮਸਲਾ ਕੋਈ ਹੱਲ ਨਹੀਂ ਹੁੰਦਾ ਗਾ। ਹੁਣ ਸਿਸਟਮ ਬਦਲਣਾ ਕਿਵੇਂ ਹੈਗਾ?
ਕਿਉਂਕਿ ਪੰਜਾਬ ਦੇ ਵਿੱਚ ਲੋਕਾਂ ਦੇ ਉੱਤੇ ਬੱਚੇ ਤੋਂ ਲੈ ਕੇ ਬੁੱਢੇ ਤੱਕ ਜਿੰਨਾ ਵੀ ਕਰਜ਼ਾ ਹੈ, ਚਾਹੇ ਉਹ ਬੈਂਕਾਂ ਦਾ ਹੈ, ਆੜ੍ਹਤੀਆਂ ਦਾ ਹੈ, ਫਾਈਨਾਂਸਰਾਂ ਦਾ ਹੈ, ਸਾਰੇ ਦਾ ਸਾਰਾ ਮਾਫ ਕਰਨਾ, ਕਾਹਟੀ ਮਾਰਨੀ, ਖਤਮ ਕਰਨਾ, ਬਿਲਕੁਲ ਹੀ ਖਤਮ ਕਰਨਾ, ਤਾਂ ਜੋ ਪੰਜਾਬ ਦੇ ਸਾਰੇ ਲੋਕਾਂ ਨੂੰ, ਜਿਵੇਂ ਕਿ ਕਿਸਾਨ ਹੈ, ਮਜ਼ਦੂਰ ਆ, ਛੋਟੇ ਦੁਕਾਨਦਾਰ ਆ, ਬਿਜ਼ਨਸਮੈਨ ਆ, ਕੋਈ ਟਰਾਂਸਪੋਰਟਰ ਆ, ਮਜ਼ਦੂਰ ਆ, ਕੋਈ ਪ੍ਰਾਈਵੇਟ job ਕਰਦਾ, ਸਰਕਾਰੀ job ਕਰਦਾ, ਯਾਨੀ ਕਿ ਸਾਰਿਆਂ ਦਾ ਕਰਜ਼ਾ ਮਾਫ ਕਰਨਾ, ਪੰਜਾਬ ਦੇ ਲੋਕਾਂ ਨੂੰ ਸੁਰਖਰੂ ਕਰਨਾ। ਦੂਜੀ ਗੱਲ, ਜਿੰਨੀਆਂ ਵੀ ਪੰਜਾਬ ਦੇ ਲੋਕਾਂ ਨੂੰ ਸਬਸਿਡੀਆਂ ਮਿਲਦੀਆਂ ਹਨ ਜਾਂ ਫ੍ਰੀ ਦੇ ਵਿੱਚ ਰਾਸ਼ਨ, ਬਿਜਲੀ, ਪਾਣੀ ਜੋ ਵੀ ਮਿਲ, ਫ੍ਰੀ ਵਾਲਾ ਸਾਰਾ ਸਿਸਟਮ ਹੀ ਖਤਮ ਕਰਨਾ। ਅੱਗੇ ਪੰਜਾਬ ਦੇ ਲੋਕਾਂ ਨੂੰ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਣਾ। ਅਗਲੀ ਗੱਲ, ਪਲੱਸ 2 ਤੱਕ ਐਜੂਕੇਸ਼ਨ ਫ੍ਰੀ ਦੇਣੀ, ਸਿਹਤ ਸਹੂਲਤਾਂ ਲਾਈਫ ਟਾਈਮ ਫ੍ਰੀ ਦੇਣੀਆਂ, ਬਜ਼ੁਰਗਾਂ ਨੂੰ 70 ਸਾਲ ਤੋਂ ਪਲੱਸ ਦੀ ਉਮਰ ਦੇ ਬਜ਼ੁਰਗਾਂ ਨੂੰ 20,000 ਰੁਪਈਆ ਪੈਨਸ਼ਨ ਦੇਣੀ, ਹਰ ਇੱਕ ਦੀ ਇਨਕਮ ਵਧਾਉਣੀ, ਮਜ਼ਦੂਰ ਦੀ ਦਿਹਾੜੀ 1600 ਰੁਪਈਆ, ਜਿਹੜਾ ਕਿ ਮਹੀਨੇ ਦਾ 50,000 ਰੁਪਈਆ ਬਣਦਾ। ਸਕਿੱਲ ਦੇ ਅਕੋਰਡਿੰਗ 1 ਲੱਖ ਤੋਂ ਲੈ ਕੇ 2.5 ਲੱਖ ਤੱਕ ਦੀ ਹਰ ਇੱਕ ਨੂੰ ਸੈਲਰੀ ਸਕਿੱਲ ਦੇ ਅਕੋਰਡਿੰਗ, ਚਾਹੇ ਕੋਈ ਟੀਚਰ ਆ, ਚਾਹੇ ਹੈਲਥ ਡਿਪਾਰਟਮੈਂਟ job ਕਰਦਾ, ਕੋਈ ਡਰਾਈਵਰ ਹੈ ਜਾਂ ਕੋਈ ਸਕਿਲਡ worker ਜਿਵੇਂ ਕਿ ਵੈਲਡਰ ਹੈ, ਕੋਈ ਪਲੰਬਰ ਹੈ, ਕੋਈ ਬੈਂਕ ਦੇ ਵਿੱਚ ਸਰਵਿਸ ਕਰਦਾ, ਯਾਨੀ ਕਿ ਸਾਰਿਆਂ ਦੀ ਇਨਕਮ ਵਧਾਉਣੀ। ਹੁਣ ਹੈਰਾਨੀ ਦੀ ਗੱਲ ਇਹ ਹੋਣੀ ਆ ਸਾਰਿਆਂ ਵਾਸਤੇ ਵੀ ਇਹ ਜਿਹੜਾ ਕਰਜ਼ਾ ਹੈਗਾ ਇਹ ਮਾਫ ਕਿਵੇਂ ਹੋਊਗਾ, ਸਰਕਾਰਾਂ ਦਾ ਦਿਵਾਲਾ ਨਿਕਲ ਜੂਗਾ। ਲੇਕਿਨ ਕੁਝ ਅੰਦਰਲੀਆਂ ਗੱਲਾਂ ਹੁੰਦੀਆਂ ਜਿਹੜੀਆਂ ਕਿ ਜਨਤਕ ਨਹੀਂ ਕੀਤੀਆਂ ਜਾ ਸਕਦੀਆਂ। ਹਰ ਚੀਜ਼ ਪੋਸੀਬਲ ਹੈ। ਪੰਜਾਬ ਸਿਰ, ਲੋਕਾਂ ਸਿਰ ਜਿੰਨਾ ਵੀ ਕਰਜ਼ਾ, ਚਾਹੇ ਕਰੋੜਾਂ ਚਾਹੇ ਅਰਬਾਂ ਚਾਹੇ ਸਾਰੇ ਦਾ ਸਾਰਾ ਮਾਫ ਕੀਤਾ ਜਾ ਸਕਦਾ ਹੈ। ਨਵੇਂ ਸਿਰੇ ਤੋਂ ਪੰਜਾਬ ਨੂੰ ਆਜ਼ਾਦੀ ਮਿਲਣ ਜਾ ਰਹੀ ਹੈ 2027 ਦੇ ਵਿੱਚ।
ਪੰਜਾਬ ਦੇ ਲੋਕਾਂ ਨੂੰ ਸੁਰਖਰੂ ਕਰਨਾ, ਹਰ ਇੱਕ ਦੇ ਸਿਰ ਤੋਂ ਕਰਜ਼ਾ ਲਾਹੁਣਾ ਤਾਂ ਜੋ ਆਪਣਾ ਆਜ਼ਾਦੀ ਦਾ ਆਨੰਦ ਮਾਣ ਸਕੇ। ਦੂਜੀ ਗੱਲ, ਕਰਜ਼ਾ ਮਾਫ ਹੋ ਗਿਆ ਸਾਰਿਆਂ ਦਾ, ਸਾਰਿਆਂ ਨੂੰ ਘਰ ਬਣਾ ਕੇ ਦੇ ਤੇ, ਪੜ੍ਹਾਈ ਫ੍ਰੀ ਹੋ ਗਈ 12ਵੀਂ ਕਲਾਸ ਤੱਕ, ਸਿਹਤ ਸਹੂਲਤਾਂ ਫ੍ਰੀ ਹੋ ਗਈਆਂ, ਬਜ਼ੁਰਗਾਂ ਨੂੰ ਪੈਨਸ਼ਨ ਮਿਲ ਗਈ, ਇਨਕਮ ਵੱਧ ਗਈ। ਇਹਦੇ ਵਾਸਤੇ ਜਿਹੜੀ ਟ੍ਰਾਇੰਗਲ ਪਾਰਟੀ ਆਫ ਪੰਜਾਬ ਹੈ, ਜਿਹੜੇ ਸਾਡੇ ਏਜੰਡੇ ਹਨ, ਅਸੀਂ ਲੋਕਾਂ ਦੇ ਰੂਬਰੂ ਕਰ ਰਹੇ ਹਾਂ, ਪੰਜਾਬ ਦੇ ਲੋਕਾਂ ਦੇ। ਇਹਦੇ ਵਿੱਚ ਤੁਸੀਂ ਆਪਣੇ ਵਿਚਾਰ ਪ੍ਰਗਟ ਕਰਨੇ ਆ, ਕਮੈਂਟ ਕਰਨੇ ਆ ਬਈ ਇਹ ਪੋਸੀਬਲ ਹੈ ਜਾਂ ਨਹੀਂ ਹੈ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਗੱਲਬਾਤ ਕਰ ਸਕਦੇ ਹੋ। ਸਾਡਾ YouTube channel tringlepartyofpunjab, Sohna Punjab Facebook page ਵੀ ਹੈ। ਤੁਸੀਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੁਸੀਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਅਗਲੀ ਇਨਫੋਰਮੇਸ਼ਨ ਦੀ ਵੀਡੀਓ ਏਜੰਡਿਆਂ ਬਾਰੇ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਸਾਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।